ਆ ਕੱਲ ਰੂਟਾਵੇਟਰ ਫੇਰੇ ਦਾ ਅੱਜ ਫਾਇਦਾ ਹੋ ਗਿਆ ਹਨਾ, ਹਨਾ ਫਾਇਦਾ ਹੋ ਗਿਆ ਰੂਟਾਵੇਟਰ ਫੇਰੇ ਦਾ। ਦੇਖੋ ਜੀ, ਕੱਲ ਆਪਾਂ ਨੇ ਰੂਟਾਵੇਟਰ ਫੇਰਿਆ ਤਾਂ ਖੇਤਾਂ ਦੇ ਵਿੱਚ, ਤੇ ਅੱਜ ਹੁਣ ਜ਼ੀਰੋ ਡਰਿਲ ਨਾਲ ਬਿਜਾਈ ਸ਼ੁਰੂ ਕਰੀ ਹੈ। GOGI ਕੋਲ ਠੇਕਾ ਦੇਤਾ ਆਪਾਂ ਨੇ ਪੱਕਾ ਚਾਚਾ ਇਸ ਵਾਰ।
ਵਧੀਆ ਕਰਿਆ।
ਹਾਂ ਹਾਂ, ਇਹ ਆਪਣੇ ਡਿਪਾਰਟਮੈਂਟ 'ਚ ਨਹੀਂ ਕਹਾਣੇ ਘੁਸੂਗਾ, ਆਪਾਂ ਇਹਦੇ 'ਚ ਨਹੀਂ, ਸਮਝ ਗਿਆ?
ਨਾ ਠੀਕ ਆ। ਹਾਂ
ਇਹਨੇ ਆਪਣੇ ਕਮਾਈਨਾਂ ਵਾਲੇ ਮਾਮਲੇ 'ਚ ਨਹੀਂ ਦਖਲਅੰਦਾਜ਼ੀ ਦੇਣੀ। ਇਹਨੂੰ ਕਹਤਾ ਕਣਕ ਸਾਰੀ ਤੈਂ ਬੀਜਣੀ ਹੈ 45 50 ਕਿੱਲਿਆਂ ਦੀ, ਠੀਕ ਹੈ ਨਾ?
ਹਾਂ ਠੀਕ ਆ।
ਸਾਨੂੰ ਨਹੀਂ ਪਤਾ ਕਿੱਥੇ ਰਹਿ ਗਿਆ, ਕਿੱਥੇ ਛੱਡਤਾ ਖੁੰਝਾ, ਕਿੱਥੇ ਨਹੀਂ।
ਕਰਦਾ ਹੈਗਾ ਉਹ ਵੀ ਆਪੇ ਕਰੀਦੇ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਅੱਜ ਆਪਣੇ ਮਿੱਤਰ ਪਿਆਰੇ ਕੋਲੇ ਆਏ ਆ। ਵੀਡੀਓ ਦੀ ਸਟਾਰਟਿੰਗ 'ਚ ਅੱਜ ਆਪਾਂ ਤੁਹਾਨੂੰ ਪਹਿਲਾਂ BrownKudi ਦੀਆਂ ਤਵੀਆਂ, ਗੁੜਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਇਹ ਬਾਈ ਤਵੀਆਂ ਲਿਆਏ ਤੇ ਬਣਾ ਕੇ ਐਤਕੀ। ਇਹ ਕਹਿੰਦਾ ਵੀ ਦਿਖਾਉਣੀਆਂ ਜ਼ਰੂਰ ਹੈ, ਕਹਿੰਦਾ ਤਵੀਆਂ, ਕਹਿੰਦਾ ਯਾਰ ਬੜੀਆਂ ਬਾਕਮਾਲ ਚੱਲਦੀਆਂ ਤੇ ਕੀਮਤ 'ਚ ਬਹੁਤ ਫਰਕ ਪੈ ਗਿਆ। ਕਹਿੰਦਾ ਉਰੇ, ਕਹਿੰਦਾ ਸਾਡੇ ਜੀ ਆਪਾਂ ਲੋਕਲ ਬਣਾਉਂਦੇ 5 ਪਤਾ ਨਹੀਂ 6 ਲੱਖ ਰੁਪਏ 'ਚ ਕੁਛ ਐਦਾਂ ਕਹਿੰਦਾ ਵੀ ਇੰਨੇ ਦੀਆਂ ਬਣਨੀ ਦੀਆਂ। ਧਾਮ ਜਾਮ ਖਾਸਾ ਤਕੜਾ ਜਿਹਾ ਟਰੈਕਟਰ, ਪਹਿਲਾਂ ਇੱਧਰ ਨੂੰ ਤਾਂ, ਇੱਧਰ ਨੂੰ ਤਾਂ ਪਹਿਲਾਂ ਮੂਹਰੇ ਨੂੰ, ਹੁਣ ਉਹ ਪਰਲੀ ਸਾਈਡ ਲੈ ਗਿਆ ਜਿੱਧਰਲੀ ਸਾਈਡ ਟਾਇਰ ਤੇ। ਤੇ ਜੈਕ ਜੁੱਕ ਹਾਈਡ੍ਰੋਲਿਕ ਲੱਗਿਆ ਵਾ, 56 30 ਟਰੈਕਟਰ। ਆਪਾਂ ਪੂਰੀ ਗੱਲਬਾਤ ਕਰਦੇ ਹਾਂ, ਨਾਲੇ ਪੁੱਛਦੇ ਹਾਂ ਕਿਵੇਂ ਚੱਲਦੀ ਹੈ ਤੇ ਚਲਾ ਕੇ ਵੀ ਦਿਖਾਉਣੀ ਹੈ ਖੇਤ ਦੇ ਵਿੱਚ। ਹੁਣ ਕਹਿੰਦਾ ਚਲਾ ਕੇ ਦਿਖਾਉਣੀ ਅੱਜ ਜ਼ਰੂਰ, ਕਹਿੰਦਾ ਵੀ ਵੀਡੀਓ ਬਣਾ। ਮੈਂ ਕਿਹਾ ਚੱਲ ਆ ਜਾ ਫਿਰ। ਇਹ ਫਿਰ ਟਾਇਰ ਇਦਾਂ ਚੱਕਣੇ ਪੈਂਦੇ ਆ ਨਾ ਇਹਦੇ, ਠੀਕ ਹੈ।
ਹਾਂ,
ਦੂਜੀ ਸਾਈਡ ਨੂੰ ਆ ਗਏ। ਜੇ ਜਿਵੇਂ ਮਤਲਬ ਆਮ ਤਵੀਆਂ ਵਾਂਗ ਪਿੱਛੇ ਨੂੰ ਹੁੰਦੇ ਬੂਸ਼ੇ ਇਹਦੇ, ਫਿਰ ਸੌਖਾ ਵੀ ਤਾਂ ਕੰਮ ਹਨਾ।
ਇਹ ਸੌਖਾ ਵਾ।
ਇਹ ਕਿੰਨੇ ਕਿੰਨੇ ਦੀਆਂ ਕੁਲਵਿੰਦਰ ਇਹ?
ਇਹ ਹੈਗੀਆਂ ਬਈ 16 ਦੀਆਂ, 80 40,
16 16 16 ਦੀਆਂ ਤਵੀਆਂ, ਕਮਾਲ ਦੀ।
16 16 ਦੀਆਂ, 16 ਅੱਗੇ 16 ਪਿੱਛੇ,
ਇਹ ਪੂਰੀਆਂ ਖੋਲੀਆਂ ਵੀ ਚੱਲ ਪੈਂਦਾ ਹੈ।
ਪੂਰੀਆਂ ਆਰਾਮ ਨਾਲ।
ਅੱਛਾ,
ਇਹ ਤਿੰਨ ਚ ਚੱਲਦਾ, ਇਹ 55, 65, 75।
ਆਹ ਉਹ ਤਾਂ ਮੈਂ ਸਮਝ ਗਿਆ। ਜਣੀ ਤਵੀਆਂ ਕਿੰਨੇ ਵਜਨ ਚ ਗਈਆਂ ਤਵੀਆਂ?
ਇਹ 55 ਚ ਵੀ ਖਿੱਚੀ ਜਾਂਦਾ ਇਹ ਚੱਕਰ ਕਿਵੇਂ?
ਵਜਨ ਚ ਕਿੰਨੀਆਂ ਕਾ?
ਇਹ ਹੈਗੀਆਂ 12 ਤੇ 15 ਕੁਇੰਟਲ ਦੇ ਵਿੱਚ ਹੈਗੀ।
12 ਤੋਂ 15 ਕੁਆਂਟਲ ਚ।
ਇਹ ਬਣਾਈਆਂ ਆਪਾਂ ਨੇ BrownKudi ਤੇ ਗੁੜੇ ਵਾਲਿਆਂ ਦੇ।
ਹਾਂ, ਮੈਂ ਪਛਾਣ ਲਿਆ ਤਵੀਆਂ। ਇਹ ਚੀਜ਼ ਚ ਤਾਂ ਨਹੀਂ ਪਾਈਆਂ ਕਦੇ?
ਨਹੀਂ, ਇਹਦੇ ਚ ਤਾਂ ਬਸ ਹਾਂ ਚੱਕ ਦਿੰਦਾ, ਦੇਖੀ ਇੱਕ ਵਾਰ ਟਰਾਈ ਕਰਕੇ, ਚੱਕ ਦਿੰਦਾ ਲਿਫਟ ਉਹਨਾਂ ਦੇ।
ਇਹ ਚੱਕ ਲੂਗਾ ਇੰਨਾ ਵਜਨ? ਅੱਛਾ, ਟਰਾਈ ਕਰਾ ਲਿਆ, ਠੀਕ ਹੈ, ਪਰ ਰਿਸਕ ਰਹਿੰਦਾ ਹਨਾ
ਹਾਂ, ਰੋਡ ਤੇ ਲਿਜਾਣ ਦਾ ਹੈਗਾ, ਪਰ ਜਿਵੇਂ ਉਹਨਾਂ ਦੇ ਅਸੀਂ ਦੇਖੀਆਂ ਉੱਧਰਲੇ ਏਰੀਏ 'ਚ ਗਏ ਤੇ ਲੈਣ, ਉਹਨਾਂ ਦੇ ਸਾਰੇ ਲਿਫਟ 'ਚ ਪਾ ਕੇ ਲੈ ਕੇ ਜਾਂਦੇ ਆ, ਚਾਹੇ 12 ਦੀਆਂ ਚਾਹੇ 13 ਦੀਆਂ, ਜਿੰਨੀਆਂ ਵੀ ਹੈਗੀਆਂ ਤਵੀਆਂ ਸਾਰੀਆਂ, 8 ਦੀਆਂ 7 ਦੀਆਂ ਸਾਰੀਆਂ।
ਰੋਡ ਤੇ ਤਾਂ ਫਿਰ ਫਾਂਟ ਬਹੁਤ ਚੌੜੀ ਹੈ ਬਈ। ਹਾਂ, ਬੜੀਆਂ ਤਵੀਆਂ ਨਾ ਬਹੁਤ। ਇਹ ਤੈਨੂੰ ਉਹ ਇੱਧਰ ਲੋਕਲ ਬਣਾਉਂਦਾ ਜਿਵੇਂ ਉਹਨਾਂ ਨਾਲ ਤੇ ਪੈ ਗਿਆ ਲੱਖ ਰੁਪਏ ਦਾ ਫਰਕ ਕਿ ਵੱਧ ਪੈ ਗਿਆ?
ਉਹਨਾਂ ਨਾਲ ਤੋਂ ਪੈ ਗਿਆ ਆਪਾਂ ਨੂੰ 1.5 2 ਦਾ ਪੈ ਗਿਆ ਫਰਕ।
1.5 2 ਦਾ ਫਿਰ ਬਹੁਤ ਫਰਕ ਹੈ ਯਾਰ, ਕੰਮ ਉਨਾ ਹੀ ਨਿਬੇੜਨਾ।
ਨਹੀਂ, ਉਹਨਾਂ ਨਾਲੋਂ ਮਤਲਬ ਕੁਆਲਿਟੀ ਵੀ ਜ਼ਿਆਦਾ ਵਧੀਆ ਇਹਨਾਂ ਦੀ।
ਅੱਛਾ, ਕੁਆਲਿਟੀ ਕਿਵੇਂ ਕਿਵੇਂ ਦੀ ਵਧੀਆ?
ਹਾਂ, ਲੱਗਦੀਆਂ ਇੱਕ ਬਰਾਬਰ ਆ।
ਉਹ ਹਲੇ ਤੱਕ ਕੋਈ ਦਿੱਕਤ? ਮੈਂ ਕਿਹਾ ਕਿੰਨਾ ਟਾਈਮ ਹੋ ਗਿਆ ਤੈਨੂੰ ਲਿਆਂਦੀ ਨੂੰ?
ਨਹੀਂ, ਕੁਛ ਵੀ ਨਹੀਂ ਹੋ ਗਿਆ, ਸਾਲ ਤਾਂ ਹੋ ਗਿਆ ਇਹਨਾਂ ਨੂੰ ਲਿਆਂਦੀਆਂ ਨੂੰ।
ਸਾਲ ਹੋ ਗਿਆ।
ਵਹਾਈ ਪੂਰੀ ਵਧੀਆ ਐਨ ਇੱਕ ਬਰਾਬਰ ਲੱਗਦੀਆਂ ਕੋਈ ਐਵੇਂ ਨਹੀਂ।
ਠੀਕ ਹੈ। ਆਹ ਬਾ ਲੱਗਣ ਦਾ ਹੀ ਹੁੰਦਾ ਜਣੀ ਉਹ ਐ ਤਾਂ ਨਹੀਂ ਵੀ ਖਿੱਚਦੀਆਂ ਟਰੈਕਟਰ ਨੂੰ ਇੱਕ ਪਾਸੇ ਜੇ ਨੂੰ।
ਹਾਂ ਹਾਂ, ਟਰੈਕਟਰ ਨਹੀਂ, ਮਤਲਬ ਇਹ ਨਹੀਂ ਹੈਗਾ, ਜਿੰਨੀਆਂ ਟਰੈਕਟਰ ਦੇ ਇੱਧਰ ਆ ਉਨੀਆਂ ਹੀ ਉੱਧਰ ਆ, ਦੋਵੇਂ ਪਾਸੇ।
19 ਸੈਂਟਰ 'ਚ ਚੱਲਣੀ ਆ, ਸੈਂਟਰ 'ਚ ਵਾਏ ਬੜੀ ਕਮਾਲ ਖੂਬੀ ਹੈ ਕੁਆਲਿਟੀ।
ਹਾਂ, ਸੈਂਟਰ 'ਚ ਚੱਲ ਟਰੈਕਟਰ ਉਰੇ ਬਰਾਬਰ ਆ ਜਾਣਾ ਇਹਨਾਂ ਦੇ ਸੁਹਾਗੇ ਨਾਲ, ਸੈਂਟਰ 'ਚ ਆ ਜਾਂਦਾ।
ਚਾ ਆ ਜਾ ਫਿਰ, ਪਾ ਮੂਹਰੇ ਨੂੰ ਟਰੈਕਟਰ ਲੈ ਦੇਖੀਏ ਫਿਰ।
56 30 ਪਿੱਛੇ ਚਲਾਉਂਦੇ ਆ ਜੀ, ਤੇ ਵਜਨ ਚ ਵੀ ਕਾਫੀ ਹੈਵੀ ਹੋ ਜਾਂਦੀ ਹੈ। ਵਜਨ ਨਹੀਂ ਲਵਾਉਣੀ ਹੈ, ਬਸ ਗਿੱਲੇ ਵਾਹਣ ਚ ਥੋੜਾ ਜਿਹਾ ਦੇਖਣਾ ਵੀ ਗਿੱਲੇ ਵਾਹਣ ਚ ਕਿਵੇਂ ਚੱਲਦਾ ਕੰਮ।
ਜਿੱਦੇ ਤਾਂ ਨਾ ਦੁਨੀਆ ਨਾਲੋਂ ਸੌਖੀ ਆ।
ਸੌਖੀਆਂ ਚੱਲਣਗੀਆਂ?
ਮਸ਼ੀਨ ਦੇ ਖੱਡਿਆਂ 'ਚ ਪਾਣੀ ਖੜਾ ਤਾ, ਆਹ ਡੱਡੂ ਮੰਗਣਾ, ਛਾਲ ਮਾਰ ਕੇ ਪਰੇ ਜਾਂਦਾ ਵਾ।
ਹਾਂਜੀ ਹਾਂ, ਅੱਛਾ, ਇਹ ਸੌਖਾ ਚੱਲੀ ਗਿਆ।
ਬਹੁਤ ਫਰਕ ਆ ਦੂਈਆਂ ਤਵੀਆਂ ਨਾਲੋਂ।
ਤਵੀਆਂ ਜਿਹੜੀਆਂ ਇਹਦੇ ਵਿੱਚ ਇਹ ਪਈਆਂ ਵੀਆਂ, ਸਟੈਂਪ ਨਹੀਂ ਲੱਭ ਰਹੀ ਹੁਣ। ਹੈਵੀ ਚ ਲਿਖਿਆ ਵਾ ਦਿਖ ਰਿਹਾ, ਪਰ ਐ ਨਹੀਂ ਪਤਾ ਕਿਹੜੀ ਕੰਪਨੀ ਦੀ ਤਵੇ। ਇੱਕ ਹਾਈਡ੍ਰੋਲਿਕ ਜੈਕ ਹੈ ਜੀ। ਸੋ ਆ ਪਿੱਛੇ ਐਡਜਸਟਮੈਂਟ ਆ ਜਾਂਦੀ ਹੈ ਜੀ। ਤਾਂ ਆਪਾਂ ਨੇ ਇਹਦਾ ਆਪਣਾ ਪ੍ਰੋਜੈਕਟ ਹੈ ਕੋਈ। ਆ ਵਜਨ ਰੱਖਣ ਵਾਸਤੇ ਵੀ ਉੱਪਰ ਫਰੇਮ ਬਣਾਈ ਵੀ ਜਿਵੇਂ ਵਜਨ ਰੱਖਣਾ ਹੈ ਨਾ। ਤਵੀਆਂ ਕਿਹੜੀਆਂ ਪਈਆਂ ਵੀਆਂ ਇਹ ਚ?
ਉਹਨਾਂ ਤੇ ਯਾਰ ਪਤਾ ਨਹੀਂ ਹੈਗਾ ਆਪਾਂ ਨੂੰ,
ਆਹੋ, ਦਿਖੀ ਨਹੀਂ ਸਟੈਂਪ ਜੀ। ਮਾਂ ਚੱਲ ਹੋਣਾ ਕੋਈ ਆਪਣਾ।
ਪਰ ਐਵੇਂ ਉਹਨਾਂ ਦੀ 5 ਸਾਲ ਦੀ ਗਾਰੰਟੀ ਹੈ, ਕਹਿੰਦੇ ਤਵਾ ਟੁੱਟ ਜਵੇ।
ਗਰੰਟੀ ਆ, ਮੈਂ ਉਹੀ ਪੁੱਛਣ ਲੱਗਿਆ, ਕਿੰਨੀ ਕੁ ਗਰੰਟੀ ਵਾਰੰਟੀ ਦਿੱਤੀ ਫਿਰ?
5 ਸਾਲ ਦੀ ਆ, ਉਹ ਕਹਿੰਦੇ ਵੈਸੇ ਜਦ ਮਰਜ਼ੀ ਲੈ ਆਇਓ।
ਅੱਛਾ
ਮਤਲਬ ਇਹਦੇ ਚ ਨਾ ਤਾਂ ਕਹਿੰਦੇ ਕੋਈ ਫਰੇਮ 'ਚ ਵਲ ਪੈਂਦਾ, ਤੇ ਆਹ ਜਿਹੜੇ ਕੱਪ ਜੇ ਆ ਇਹ, ਇਹਨਾਂ 'ਚ ਕੋਈ ਪ੍ਰੋਬਲਮ ਆਵੇ, 5 ਸਾਲ ਦੀ ਤਾਂ ਗਾਰੰਟੀ ਆ।
ਹਾਂ ਹਾਂ, ਇਹ ਵੀ ਬੈਰਿੰਗ ਵੀ ਵੱਡੇ ਆ ਇਹਦੇ, ਬੜੇ ਬੈਰਿੰਗ ਹੈ।
ਹਾਂ, ਉਹ ਕਹਿੰਦੇ ਵੀ ਇਹ ਚੀਜ਼ ਅਸੀਂ ਇੱਕ ਪੀਸ 'ਚ ਬਣਾਈ ਵੀ ਆ ਇਹ, ਵੀ ਇਹ 'ਚ ਗੱਭੇ ਇੱਥੇ ਨਹੀਂ, ਡਬਲ ਹੈ ਇਹਦੇ 'ਚ।
ਇਹ ਸ਼ਾਫਟਾਂ ਦੋ ਹੈ ਕਿ ਸਿੰਗਲ ਸ਼ਾਫਟ ਜਾਂਦੀ ਹੈ? ਆਹੋ, ਕਿੱਥੇ ਕੁ ਤੱਕ? ਇੱਕ ਆ ਉਰੇ ਆ ਗਈ, ਠੀਕ ਹੈ।
ਇਹ ਉਰੇ ਆ,
ਜੁਆਇੰਟ ਆ ਇੱਥੇ ਆ ਗਿਆ। ਹਾਂ, ਇੱਥੇ ਜੁਆਇੰਟ ਆ ਗਿਆ ਉਰੇ। ਇੱਧਰ ਤੇ ਫਿਰ ਪਤਾ ਨਹੀਂ ਤਾਂ ਸ਼ਾਫਟ ਲੰਬੀ ਬਹੁਤ ਹੋ ਜੂਗੀ।
ਚਾਰ ਹਿੱਸਿਆਂ 'ਚ ਆ ਇਹ, ਅੱਧੀਆਂ ਆਏ ਅੱਧੀਆਂ ਉਹ।
ਅੱਧੀਆਂ ਉਹ ਆ। ਆਹੋ, ਫਿਰ ਐਡੀਆਂ ਨੂੰ ਤਾਂ ਸ਼ਾਫਟ ਤਾਂ ਪਿੱਛੇ ਵੀ।
ਟਾਇਰ ਇਹਨਾਂ ਦੇ ਇੱਧਰ ਵੀ ਲੱਗ ਜਾਂਦੇ ਆ। ਹਾਂ, ਜਿਵੇਂ ਆਪਣਾ ਮੰਨ ਲਾ ਹੁਣ,
ਅੱਛਾ ਆਹੋ ਠੀਕ ਆ, ਆਹ ਦੇਖ ਦਿੱਤੇ ਵੀ ਹਨਾ, ਫਰੇਮਾਂ ਦਿੱਤੀਆਂ ਵੀ।
ਜਿਵੇਂ ਹੁਣ ਮੰਨ ਲਾ ਆਪਾਂ ਨੇ ਆਹ ਤਾਂ ਰੈਂਟ ਤੇ ਦਿੱਤੀ ਵੀ, ਆਪਣੇ ਕੋਲ ਸਾਰਾ ਇਕੱਠਾ ਕੰਮ, ਫੇਰ ਖੋਲਣ ਦੀ ਆਹ ਇੱਧਰ ਲਾ ਲਾ, ਪਾ ਕੇ ਆਪਣਾ ਟਾਇਰ ਹੇਠ ਲਾ ਕੇ ਉੱਧਰ ਲੈ ਜਾ।
ਹਾਂ ਬਸ ਠੀਕ ਹੈ, ਠੀਕ ਹੈ। ਜੋੜ ਪਾਈਪਾਂ ਫਿਰ।
ਮਤਲਬ ਤਵੀਆਂ ਦੇਖ ਲਾ, ਖੁੱਲੇ ਤੇ ਸਿੱਧੇ ਦਾ ਕਿਆ ਜ਼ੋਰ ਲੈਣਾ, ਜਿਵੇਂ ਆਪਾਂ ਖੋਲੀਏ ਵੀ ਐ ਮੋੜਦੇ ਆ, ਟਰੈਕਟਰ ਇਹ 'ਚ ਵੀ ਲੰਦਾ ਹੈਗਾ ਨਾ।
ਪੁੱਠਾ ਵੀ ਨਹੀਂ। ਹੁਣ ਟੁੱਟੀ ਤਾਂ ਨਹੀਂ ਤਵੀ ਕੋਈ?
ਨਹੀਂ, ਟੁੱਟੀ ਨਹੀਂ ਹੈ, ਕਈ ਵਾਰ ਭੁਲੇਖੇ 'ਚ ਮੁੜ ਜਾਂਦਾ।
ਟੁੱਟਣ ਦੀ ਉਹ ਗਾਰੰਟੀ ਦਿੱਤੀ ਹੈ? ਜੇ ਇਨ ਕੇਸ ਡਾਕਰ ਚ ਆਪਣੇ ਟੁੱਟ ਗਈ ਫਿਰ ਬਦਲ ਕੇ ਦੇਣਗੇ?
ਗਾਰੰਟੀ ਹੈ, ਕਹਿੰਦੇ ਜੋ ਮਰਜ਼ੀ ਹੋ ਜਾਵੇ ਤੁਸੀਂ ਵਾਪਸ ਲਿਆਓ।
ਅੱਛਾ, ਵਾਪਸ ਲੈ ਆਇਓ, ਵਾਪਸ ਦਵਾਂਗੇ ਕਰਕੇ ਤੁਹਾਨੂੰ। ਆ ਖੇਤ ਹੁਣ ਗਿੱਲਾ ਹੈ। ਆ ਦੇਖੋ, ਇਸ ਟਰੈਕਟਰ ਦੀ ਪੈੜ ਜੀ ਪਈ ਵੀ ਆ, ਲਾਉਣ ਤੋਂ ਪਾਈਪਾਂ ਜਿਹੀਆਂ ਜੋੜਨ ਦੇ, ਫਿਰ ਆਪਾਂ ਦਿਖਾਉਂਦੇ ਆ ਵੀ 56 ਦੀ ਕਿਵੇਂ ਚੱਲਦਾ ਇਹਦੇ ਪਰ।
ਸਾਫ ਹੋ ਜਾਂਦਾ।
ਕੁਲਵਿੰਦਰ, ਆਹੀ ਚਲਾਇਆ ਇੱਕੇ ਇਕੱਲਾ ਕਿ ਦੂਆ ਵੀ ਚਲਾਇਆ ਟਰੈਕਟਰ?
ਨਹੀਂ, ਦੂਆ ਨਹੀਂ ਚਲਾਇਆ ਹੈਗਾ।
ਅੱਛਾ, ਇੱਕੇ ਚਲਾਇਆ ਆਹੀ ਹਲ ਤੱਕ।
ਇਹ ਪੈਂਦੀਆਂ ਨਹੀਂ ਹੈਗੀਆਂ, 56 30 ਪਿੱਛੇ ਪਾਈ ਦੀਆਂ ਪਈਆਂ ਨਹੀਂ ਹੈ।
ਕਾਤੇ?
ਉਹਦੇ ਇੱਕ ਤਾਂ ਟਾਇਰ ਛੋਟੇ ਆ, ਜੋ ਲਿਫਟ ਨਹੀਂ ਚੱਕਦਾ, ਜਿਵੇਂ ਇੱਧਰ ਆਪਾਂ ਨੇ ਪਾਈਆਂ ਆਹ ਚੀਜ਼ ਵੀ ਨਹੀਂ ਪੈਂਦੀਆਂ ਹੈਗੀਆਂ।
ਹਾਂ ਹਾਂ, ਵਾਹ ਵਾਹ, ਬਸ ਠੀਕ ਹੈ, ਸਮਝ ਗਏ।
ਆਹ ਚੱਕਰ ਹੈ ਇਹਦਾ ਜ਼ਿਆਦਾ।
ਪਿੰਨ ਪੁੰਨ ਕੱਢ ਲੈ ਜਿਹੜਾ ਕੱਢਣਾ, ਉਹ ਪਿੰਨ ਕੱਢ ਦੇ ਇਹਦਾ, ਕਿਤੇ ਤੋੜ ਨਾ ਦਵੇ ਕੁਛ। ਲਓ ਭਾਈ, ਹੋ ਗਈਆਂ ਓਪਨ ਤਵੀਆਂ।
ਆ ਗਿੱਲਾ ਵਾਹਣ ਵੀ ਬਹੁਤ ਸੋਹਣਾ ਬਣਦਾ ਹੈ। ਪਟਾਈ ਬਹੁਤ ਆ ਤਵੀਆਂ ਦੀ। ਇਹਦੇ 'ਚ ਤਾਂ ਮੈਂ ਕਹਿੰਦਾ ਹਲਾਈ ਰੱਖਣੀ ਵੀ ਬੰਦਾ ਉਲਝ ਜਾਵੇ ਵੀ ਮੈਂ ਹਲਾਈ ਕਿੱਥੇ ਕੁ ਜਾ ਕੇ ਰੱਖ।
ਉਲਝ ਜਾਂਦਾ ਭੈਣ ਚੋ, ਕਈ ਵਾਰੀ ਡੌਲ ਦੇ ਦੂਏ ਪਾਸੇ ਹੀ ਘੁੰਮ ਜਾਂਦੀ ਆ।
ਡੋਲ ਦੇ ਦੂਏ ਪਾਸੇ ਹੀ ਜਾਂਦੀ ਹੈ। ਮੈਂ ਉਹੀ ਗੱਲ ਕਰਦਾ ਵੀ ਬੜੀ ਤਵੀ ਨਾਲ ਹਲਾਈ ਦਾ ਵੀ ਚੱਕਰ ਪੈਂਦਾ। ਚੱਕਤੀ ਪਈ। ਹਾਂ, ਜਮਾਂ ਹੀ ਕਾਰ ਮਾਂਗੇ ਫਿਰਦੀਆਂ ਤਵੀਆਂ, ਕੋਈ ਸਾਲਾ ਫਰਕ ਨਹੀਂ ਹੈਗਾ। ਹੈ ਜੀ,
ਟਰੈਕਟਰ ਬੜੇ ਦਾ ਫਰਕ ਨਹੀਂ ਪੈਂਦਾ ਇਹਨੂੰ ਹਲਾਈ ਦੇ।
ਹਾਂ, ਟਰੈਕਟਰ ਬੜਿਆਂ ਦਾ ਫਰਕ ਨਹੀਂ ਪੈਂਦਾ। ਇਹ ਆ ਭਾਈ ਬਰਾਊਨ ਕੁੜੀ ਦੀਆਂ ਤਵੀਆਂ 16 16 ਦਾ ਸੈੱਟ। ਲੈ ਆ 30 ਹਲਾਈ ਚ ਪਾਗਲ ਲਿਆ, ਅੱਧਾ ਕਿੱਲਾ ਪਾਗਲ ਲਿਆ ਸਮਝ ਲਓ ਸਿੱਧਾ ਹੀ, ਹੈ ਨਾ ਜੀ।
ਹਾਂ,
ਅੱਛਾ, ਗਿੱਲੇ ਦਾ ਵੀ ਇੰਨਾ ਚੱਕਰ ਪੈਂਦਾ ਨਹੀਂ, ਜਿਵੇਂ ਤਵੀ ਭਰਦੀ ਹੈ ਨਾ, ਭਰ ਨਹੀਂ ਰਹੀ ਤਵੀ, ਠੀਕ ਹੈ। ਜ਼ਿਆਦਾ ਖੋਲੀਆਂ ਤਵੀਆਂ ਜ਼ਿਆਦਾ ਥੋੜੀ। ਹਾਂ,
ਇਹਦਾ ਚਾਹੀਦਾ 2-3 ਕਿੱਲਿਆਂ ਦਾ, 4 ਕਿੱਲਿਆਂ ਦਾ ਪਲਾਟ ਕੱਟਿਆ ਇਹ।
ਸਿੱਧਾ ਚਾਹੀਦਾ ਨਾਲੇ ਲੰਬਾ ਹੋਵੇ, ਫੇਰ ਨਵੇੜ ਹੁੰਦਾ।
ਫੇਰ ਫੇਰ ਨਿਬੇੜ ਕਰਦਾ।
ਅਸਲ 'ਚ ਟਰੈਕਟਰ ਵੀ ਜਿਵੇਂ ਹੁਣ ਚਲਾ ਰਿਹਾ ਨਾ ਕੁਲਵਿੰਦਰ, 92 ਰੇਸ 'ਚ ਚੱਲੇ ਫਿਰ ਜ਼ਿਆਦਾ ਵਧੀਆ ਪਰਫਾਰਮੈਂਸ ਦਿੰਦਾ। ਉਹੀ ਖਿੱਚ ਕੇ ਚਲਾਉਂਗੇ ਆਪਾਂ ਜ਼ਿਆਦਾ, ਫਿਰ ਉਨੇ ਹੀ ਦੱਬੂਗਾ ਟਰੈਕਟਰ। ਬੱਲਾ ਬੱਲਾ, ਹਲਾਈ ਤਾਂ ਬਹੁਤ ਬੜੀ ਜਾਂਦੀ ਹੈ, ਤਾਂ ਹੀ ਟਰੈਕਟਰ ਡੀਜ਼ਲ 'ਚ ਵੀ ਸਹੀ। ਹੁਣ ਕੀ ਮੈਂ ਕਹਿੰਦਾ 100 ਰੁਪਏ ਦਾ ਤੇਲ ਮੈਨੂੰ ਲੱਗਦਾ ਨਹੀਂ ਵੀ ਖਾ ਲੂਗਾ ਇਹ,
ਬਹੁਤ ਵੱਧ ਦੇ ਵੱਧ ਇੰਨੇ ਕੁ ਖਾ ਲੂਗਾ ਉਹਦਾ
100 ਦਾ ਹੱਦ 150 ਦਾ ਖਾ ਲੂਗਾ। ਫਿਰ ਐਡੇ ਟਰੈਕਟਰ ਨੂੰ ਜੇ ਸੰਦ ਪੂਰਾ ਵਧੀਆ ਪਿਆ ਵਾ ਹੋਊਗਾ ਤਾਂ ਹੀ ਹੈ ਜੀ ਡੀਜ਼ਲ ਐਵਰੇਜ।
ਜਿਹੜਾ 800 25।
ਹੁਣ ਇਹਦੇ ਪਿੱਛੇ 8-8 ਦੀਆਂ ਤਵੀਆਂ ਪਾ ਲੂੰਗੇ ਤਾਂ ਖਾਊਗਾ ਮੈਂ ਕਹਿੰਦਾ 300 400 ਦਾ ਤੇਲ ਇਹ, ਕਿ ਨਹੀਂ? ਇਹ ਤਾਂ ਖਾਲੀ ਘੁੰਮੀ ਜਾਣਾ, ਬਦਨਾਮ ਟਰੈਕਟਰ ਹੋ ਜਾਂਦਾ ਜਾਂ ਸੰਦਾ ਹੀ ਨਹੀਂ ਪੂਰਾ ਹੁੰਦਾ ਪਿੱਛੇ, ਤੋੜੂਗਾ ਕੁਛ।
ਉਹ ਵੀ ਤੋੜੂ ਫਿਰ ਉਹਦਾ ਕੁਛ। ਇਹਨੇ ਕਿਹੜੇ ਦੇਖਣਾ ਵੀ ਕਿਆ ਹੋ ਗਿਆ।
ਇੱਥੇ ਤਾਂ ਮੈਂ ਕਹਿੰਦਾ ਭੱਜ ਕੇ ਤਾਂ ਦਿਖਾਵੇ ਕਿਸੇ ਨੂੰ, ਨਿਕਲ ਨਹੀਂ ਸਕਦਾ ਇਹ, ਮਗਰ ਹੈਗੀਆਂ ਨਹੀਂ ਸਾਹਮਣੇ ਵਾਲੀਆਂ।
ਨਹੀਂ, ਇਹਨਾਂ ਨੂੰ ਵੀ ਨਹੀਂ ਸਿਆਣਦਾ।
ਹਾਂ ਜੀ, ਅੱਛਾ,
ਰਾਤ ਗਿੱਲਾ ਦਾ ਹੇਠਲੇ ਪਾਸੇ ਦੂਆ ਲੱਗ ਗਿਆ ਭੈਣ ਦੇ, ਜਾਂ ਮੈਂ ਦੂਆ ਗੇੜਾ ਲਿਆ, ਮੈਂ ਸਾਲੀ ਆਹ ਖਾਲ ਵੀ ਕਿਆ ਪੈ ਗਈ, ਜਾਂ ਦੇਖੇ ਇੱਕ ਪਾਸੇ ਦੀਆਂ ਤਵੀਆਂ ਨਾ ਘੁੰਮ ਲੈ ਕੇ ਖਿੱਚ ਲਿਆ ਦੀ।
ਹਾਂ, ਨਾ ਨਾ, ਠੀਕ ਹੈ ਜੀ। ਬਸ ਠੀਕ ਹੈ ਕੁਲਵਿੰਦਰ ਫਿਰ।
ਖੇਤ ਗਿੱਲਾ ਜ਼ਿਆਦਾ ਹੈ।
ਹਾਂ, ਨਾ ਨਾ, ਬਹੁਤ ਹੈ, ਵਾਧੂ ਹੈ, ਇਹ ਤੋਂ ਵੱਧ ਨਾ ਖੋਲੀ।
ਸੁੱਕੇ ਚ ਚਾਹੇ ਸਿਰੇ ਲਾਵੇ, ਦੂਏ ਹਾਈ ਚ ਆਰਾਮ ਨਾਲ ਚੱਲਦੀਆਂ।
ਐ 92 ਦੀ ਰੇਸ ਪਰ ਮੈਂ ਗੱਲਾਂ ਕਰਦਾ ਤਾਂ ਮੈਂ ਜਿੰਨਾ ਵੱਧ ਭਜਾਉਂਗੇ ਓਨਾ ਵੱਧ ਦੱਬਦਾ ਟਰੈਕਟਰ ਵੀ।
ਹਾਂ, ਇਹਦਾ ਪਰ ਜਿਵੇਂ ਗਿੱਲੇ ਦੇ ਹਿਸਾਬ ਨਾਲ ਵੀ ਵਧੀਆ ਚੱਲਦੀਆਂ।
92 ਰੇਸ ਪਰ ਬਹੁਤ ਸੋਹਣੀ ਚਲਾ, ਮੈਂ ਦੇਖੀ ਮੈਂ ਤਾਂ ਚਾਰ ਗੇੜੇ ਲਾਏ ਆ, ਅੱਧਾ ਕਿੱਲਾ ਤਾਂ ਗਿਆ।
ਰੇਸ ਦੀ ਗੇਅਰ ਬਰਾਬਰ ਲੱਗਦੀਆਂ ਇਹ। 8 ਮਿੰਟ ਲੱਗਦੇ ਆ ਪੂਰਾ, ਜੇ ਬਰਾਬਰ ਬੰਦਾ ਪਾਉਂਦਾ ਖੇਤ 8 ਮਿੰਟ ਚ ਖੇਤ ਪੂਰਾ।
ਤੇਲ ਵੀ ਖਪਤ ਵੀ ਤਾਂ ਹੀ ਘਟਦੀ ਆ।
1.5 ਲੀਟਰ ਤੇਲ ਖਾਂਦਾ ਕਿੱਲੇ ਦਾ।
1.5 ਲੀਟਰ ਕਿੰਨਾ ਕਾ ਯਾਰ ਕੁਛ।
ਪੂਰਾ ਜੇ ਚਾਹੇ 2000 ਚੱਕਰਾਂ ਦੇ ਚਲਾਓ, ਜਿੰਨਾ ਮਰਜ਼ੀ।
ਹੁਣ ਕਿਹੜੇ ਚ ਦਾ
ਹੁਣ ਇਹ ਉੱਥੇ ਗਿੱਲੇ ਚ ਤਾਂ ਮੈਂ ਲਾਇਆ ਤਾਂ 65 ਚ, ਪਹਿਲਾਂ 55 ਚ।
ਗੇਅਰ ਕਿਹੜਾ ਲੱਗਿਆ ਵਾ ਤਾਂ?
ਦੂਏ ਮੀਡੀਅਮ ਚ ਨਾ, ਦੂਆ ਮੀਡੀਅਮ।
ਤੀਆ ਮੀਡੀਅਮ, ਦੂਆ ਮੀਡੀਅਮ।
ਪਹਿਲੇ ਚ ਵੀ ਚੱਲਦਾ ਹਾਈ ਚ, ਬਾਕੀ ਕੋਈ ਫਰਕ ਨਹੀਂ ਆਇਆ ਇਹਨੂੰ।
ਹਾਂ, ਨਾ ਨਾ, ਟਕਾਈ 'ਚ ਬਹੁਤ ਨਿਬੜੀ ਜਾਂਦਾ ਹੈ ਆਰਾਮ ਨਾਲ ਟਕਾਈ 'ਚ।
ਹਾਂ।
ਸੋ ਠੀਕ ਹੈ, ਓਕੇ ਕੁਲਵਿੰਦਰ। ਆ ਕੱਲ ਰੂਟਾਵੇਟਰ ਫੇਰੇ ਦਾ ਅੱਜ ਫਾਇਦਾ ਹੋ ਗਿਆ ਹਨਾ, ਹਨਾ ਫਾਇਦਾ ਹੋ ਗਿਆ ਰੂਟਾਵੇਟਰ ਫੇਰੇ ਦਾ। ਦੇਖੋ ਜੀ, ਕੱਲ ਆਪਾਂ ਨੇ ਰੂਟਾਵੇਟਰ ਫੇਰਿਆ ਤਾਂ ਖੇਤਾਂ ਦੇ ਵਿੱਚ, ਤੇ ਅੱਜ ਹੁਣ ਜ਼ੀਰੋ ਡਰਿਲ ਨਾਲ ਬਿਜਾਈ ਸ਼ੁਰੂ ਕਰੀ ਹੈ। GOGI ਕੋਲ ਠੇਕਾ ਦੇਤਾ ਆਪਾਂ ਨੇ ਪੱਕਾ ਚਾਚਾ ਇਸ ਵਾਰ।
ਵਧੀਆ ਕਰਿਆ।
ਹਾਂ ਹਾਂ, ਇਹ ਆਪਣੇ ਡਿਪਾਰਟਮੈਂਟ 'ਚ ਨਹੀਂ ਕਹਾਣੇ ਘੁਸੂਗਾ, ਆਪਾਂ ਇਹਦੇ 'ਚ ਨਹੀਂ, ਸਮਝ ਗਿਆ?
ਨਾ ਠੀਕ ਆ। ਹਾਂ
ਇਹਨੇ ਆਪਣੇ ਕਮਾਈਨਾਂ ਵਾਲੇ ਮਾਮਲੇ 'ਚ ਨਹੀਂ ਦਖਲਅੰਦਾਜ਼ੀ ਦੇਣੀ। ਇਹਨੂੰ ਕਹਤਾ ਕਣਕ ਸਾਰੀ ਤੈਂ ਬੀਜਣੀ ਹੈ 45 50 ਕਿੱਲਿਆਂ ਦੀ, ਠੀਕ ਹੈ ਨਾ?
ਹਾਂ ਠੀਕ ਆ।
ਸਾਨੂੰ ਨਹੀਂ ਪਤਾ ਕਿੱਥੇ ਰਹਿ ਗਿਆ, ਕਿੱਥੇ ਛੱਡਤਾ ਖੁੰਝਾ, ਕਿੱਥੇ ਨਹੀਂ। ਪਿਛਲੀ ਵਾਰ ਇੱਕ ਤਰਕੌਣ ਜੀ ਛੱਡ ਗਿਆ ਤਾਂ ਇਹ, ਫਿਰ ਅਸੀਂ ਰੱਜ ਕੇ ਜਲੀਲ ਕਰਿਆ।
ਅੱਛਾ, ਹਾਂ ਠੀਕ ਆ,
ਹੁਣ ਐਤਕੀ ਇਹਨੂੰ ਕਹਿ ਦੇਣਾ ਵੀ ਆਪਣਾ ਵਧੀਆ ਤਰੀਕੇ ਨਾਲ ਕਰੀ ਕੰਮ। ਮਸ਼ੀਨ ਟਰੈਕਟਰ ਇਹਨੂੰ ਨਵਾਂ ਦਿੱਤਾ, ਠੀਕ ਹੈ ਨਾ?
ਵਧੀਆ। ਅੱਛਾ, ਬੀਜ ਆਪਾਂ ਨੇ ਜੋਖ ਕੇ ਪਾ ਲਿਆਂਦਾ ਹੁਣ ਇਹ ਚ।
ਬੀਜ, ਹਾਂ ਜੋ, ਹਾਂ ਅੱਛਾ, ਬੀਜ ਤਾਂ ਦੱਸ ਮੈਨੂੰ ਕਿਵੇਂ ਕਿਵੇਂ।
ਬੀਜ 50 ਕਿਲੋ ਪਾ ਕੇ ਲੈ ਕੇ ਆਂਦਾ।
ਠੀਕ ਹੈ, ਕਿਹੜੀ ਬਿਜਾਈ ਹੋ ਰਹੀ ਹੈ, ਕਿਹੜੀ ਕਣਕ ਦੀ ਅੱਜ?
ਇਹ 222 ਅੱਜ।
ਅੱਛਾ, 222।
ਹੂੰ।
ਨਾਲ ਕੀ ਕੀ ਆਈਟਮ GOGI ਬਾਈ ਜੀ? ਆਰਾਮ ਨਾਲ ਚੱਲੀ, ਗੇਅਰ ਬੜਾ ਲਾ ਲਾ, ਫਿਰ ਪਤਾ ਲੱਗ ਜਾਂਦਾ ਕੰਮ। ਜੜ ਚ ਨਾ ਫਸਾ ਲਈ ਕਿਤੇ, ਕੰਮ ਹੋ ਜਵੇ ਸਵੇਰੇ ਸਵੇਰੇ। ਆ ਜਾ ਤੇ ਦਿਖਾ ਇੱਧਰ ਨੂੰ ਲੈ ਕੇ ਆ ਸੋਹਣੀ ਕਣਕ ਬਿਰਦੀ ਦੇ। ਇਹ ਬਿਰਦੀ ਵਾਲਿਆਂ ਦੀ ਹੈ ਜੀ, ਬਿਰਦੀ ਵਾਲਿਆਂ ਦੀ, ਬਿਰਦੀ ਪੱਤੜਾ। ਸਾਡੇ ਪਿੰਡ ਇਸ ਵਾਰ ਇਹ ਮਸ਼ੀਨਾਂ ਦੋ ਦੋ ਆ ਗਈਆਂ ਨਾ ਹੋਰ, ਬਿਰਦੀ ਵਾਲਿਆਂ ਦੀ ਦੋ ਜ਼ੀਰੋ ਡਰਿੱਲਾਂ ਹੋਰ ਆ ਗਈਆਂ ਜੀ ਆਪਣੇ ਪਿੰਡ। ਇੱਕ ਇਹ ਤੋਂ ਵੀ ਵੱਡੀ ਆਈ ਆ ਉਹ।
ਬਸ ਤੁਸੀਂ ਲਾ ਦੇ।
ਇਹ ਨਹੀਂ ਸੁਣਦਾ ਇਹ ਕਿਸੇ ਦੀ। ਅੱਛਾ ਦੇਖ ਲੈ, ਸਲਿੱਪ ਕਢਾਉਂਦੇ ਆ ਟਾਇਰਾਂ ਦੇ ਆਪਣੇ ਤੱਪੜ ਖੇਤ, ਰੱਪੜ ਕਹਿੰਦੇ ਨੇ ਕਿ ਤੱਪੜ ਕਹਿੰਦੇ ਨੇ ਜੀ?
ਤੱਪੜ ਕਹਿੰਦੇ ਹੁੰਦੇ ਆ,
ਕਈ ਵੀ ਰੱਪੜ ਰਾਰੇ ਤੇ ਕਹਿੰਦੇ ਆ, ਕਹਿੰਦੇ ਰੱਪੜ ਹੁੰਦੇ ਨੇ ਇਹ।
ਰੱਪੜ ਕਿੱਥੇ ਹੁੰਦੇ ਆ?
ਰੱਪੜ ਖਾਨੀ ਆ।
ਪਤਾ ਨਹੀਂ, ਮੈਂ ਤਾਂ ਜਣੀ ਮੈਂ ਫਿਰ ਲੜਦਾ ਨਹੀਂ ਕਿਸੇ ਨਾਲ, ਜਿਹੜਾ ਕਹਿੰਦਾ ਆਪਾਂ ਕਹਿ ਦਿੰਦੇ ਵੀ ਬਾਈ ਠੀਕ ਆ।
ਰੱਪੜ ਦਾ ਕਿਆ ਮਤਲਬ ਹੁੰਦਾ?
ਬਸ ਠੀਕ।
ਰੱਪੜ ਤਾਂ ਹੁੰਦਾ ਲੜਾਈ ਪਾ ਕੇ ਬਹਿ ਕੇ ਰੱਪੜ ਪਾ ਲਿਆ।
ਅੱਛਾ, ਰੱਪੜ ਪਾ ਲਿਆ ਹੈ।
ਰੱਪੜ।
ਡਿੰਪਿਆ ਚ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਤੂੰ?
ਐਨ ਓਕੇ।
ਠੀਕ ਹੈ।
ਉਹ ਗੇਅਰ ਪਾਉਂਦੇ ਨੇ।
ਕੁਝ ਗਾਣਾ ਸਮਝ ਲੱਗ ਰਿਹਾ ਸੀ ਤੈਨੂੰ ਇਹ?
ਕੁਛ ਨਹੀਂ ਪਤਾ ਲੱਗਦਾ, ਬਸ ਡਾਊਨ ਡਾਊਨ ਹੁੰਦੀ ਆ, ਸੁਣਦੀ ਆ।
ਡਿੰਪਿਆ ਚ ਸਮਝ ਲੱਗਿਆ ਗਾਣਾ ਕੀਤਾ?
ਇਹ ਨਹੀਂ ਪਤਾ ਲੱਗਦਾ।
ਡਿੰਪੇ ਜੇ ਤੂੰ
ਜਿਹੜੇ ਜਮਾ ਥੱਪੜ ਬੀਜਾਂਗੇ ਉਹ 4x4 ਦੀ ਲੋੜ ਪਊਗੀ।
ਲਾਇਆ ਵਾ ਔਰ ਉਹ ਇੰਡੀਕੇਸ਼ਨ ਨਹੀਂ ਚੱਲਦੀ ਲੱਗਿਆ। ਨਜ਼ਾਰੇ 'ਚ ਰਹਿੰਦਾ ਟਰੈਕਟਰ, ਬਹੁਤ ਬਹੁਤ ਸਹੀ ਤੁਰਦਾ। ਤੈਨੂੰ ਉਹ ਕੀਲੀ ਜੀ ਕਿਆ ਕਹਿੰਦੀ ਆ, ਜੇ ਲੱਗ ਵੀ ਜਾਊਗੀ ਖੇਤ 'ਚ ਤਾਂ ਚੱਲ ਰਿਹਾ, ਖੇਤ 'ਚ ਤਾਂ ਚੱਲ ਰਿਹਾ, ਹੁਣ ਕਿਹੜੇ ਸੜਕ ਪਰ ਚੱਲਦਾ।
ਨਾ ਮੈਂ ਤਾਂ ਕੁਛ ਨਹੀਂ ਖਾਣਾ ਕਹਿੰਦਾ। ਟਾਇਰ ਘੁੰਮਦਾ ਇਹਦਾ।
ਟਾਇਰ ਘੁੰਮਦਾ,
ਪਿਛਲਾ ਟਾਇਰ ਵੀ ਘੁੰਮਦਾ
ਹੋ ਗਿਆ।
ਬੰਦ ਕਰੀਏ ਨਾ ਟਾਇਰ ਘੁੰਮਣੇ।
ਫੇਰ ਤਾਂ ਬਿਜਲੀ ਕਣਕਾਂ।
ਤੇ ਨਾਲੇ ਆਪੇ ਤਾਂ ਕਹਿੰਦਾ
ਨਾ ਮੈਂ ਤੁਹਾਨੂੰ ਦੱਸਾਂ, ਮੈਂ ਟਾਇਰ ਘੁੰਮਦਾ।
ਤੇ ਘੁੰਮਣ ਵਾਸਤੇ ਹੀ ਲਾਏ ਵੇ ਆ ਇਹ।
ਆਏ ਰੇਸ ਦੇਣ ਦਾ ਕਿਆ ਫਾਇਦਾ ਯਾਰ?
ਦੱਸ।
ਇਹ ਨਾ ਮੈਨੂੰ ਸਮਝ ਨਹੀਂ ਆਉਂਦੀ ਇਹ ਨਵੇਂ ਮੁੰਡਿਆਂ ਦੀ।
ਨਹੀਂ
ਵੀ ਇਹਦਾ ਟਰੈਕਟਰ ਦਾ ਕੰਮ ਵੀ ਤੇਰਾ ਮਤਲਬ ਵੀ ਬੰਦ ਕਰ।
ਇੱਕ ਮਿੱਧਤੀ ਹੋਏ ਨੇ
ਸਾਡੇ ਦਾ ਖੀਰੇ ਕੱਕੜੀਆਂ,
ਸਾਡੇ ਦਾ ਕੀਰੇ ਕੱਕੜੀਆਂ ਮਿੱਧ ਤੇ ਕਹਿੰਦਾ ਢਾਲੋ ਇਹਨੂੰ, ਹਲੇ ਬੀਜੇ ਵੀ ਨਹੀਂ ਤੇ ਚਾਚਾ।
ਇਹ ਜ਼ਮੀਨ ਵੀ ਨਹੀਂ ਠੇਕੇ ਪਲੱਟੀ।
ਚਲੋ ਫਿਰ ਚਾਹ ਚੂਹ ਪੀਏ।
ਹਾਂ, ਅੱਧਾ ਕਿੱਲਾ ਬੀਜ ਤਾਂ ਹੁਣ ਚਾਹ ਚੂਹ ਪੀ ਲਓ, ਦੁਪਹਿਰ ਤੋਂ ਬਾਅਦ ਫੇਰ ਆਵਾਂਗੇ।
ਹਾਂ ਕਿ ਚਾਜੂ ਪੀ ਲੋ।
ਬਾ ਫੇਰ ਤਾਂ ਬੀਜ ਲਈ ਕਣਕ।
ਚੱਕ ਦੇ ਫੱਟੇ GOGI ਫਿਰ।
ਆਏ ਕਦਾ ਕੋਈ
ਨਾ ਕੋਈ ਫੁੱਦੂ ਬੰਦੇ।
ਚੱਲ ਠੀਕ ਹੈ ਫਿਰ GOGI ਲਾ।
ਲਓ ਮੇਰਾ ਭਾਈ, ਇਹ ਹੁੰਦਾ ਭਾਈਆਂ ਦਾ ਪਿਆਰ,
ਸਭ ਗੱਲ। ਉਹ
ਆਹੋ, ਪਹਿਲਾਂ ਪਿਆਰ ਕਿੱਥੇ, ਜਦ ਹੱਥ 'ਚੋਂ ਖੋਹਦਾ ਤਾ ਜਦ ਕਿੱਥੇ ਦਾ ਪਿਆਰ ਭਾਈਆਂ ਦਾ,
ਇਹ ਭਾਈਆਂ ਦਾ ਪਿਆਰ ਇਹ।
ਭਾਈ ਬਹੁਤ ਪਾਸੇ ਤੇ ਬਚਾਉਂਦਾ, ਰਾਤ ਠੀਕ ਰਿਹਾ,
ਜੇ ਉਹਨੂੰ ਨਾ ਮਿਲ ਜਾਵੇ। ਹਾਂ, ਐਨ ਓਕੇ ਰਿਪੋਰਟ।
ਤਾਕੇ।
ਤਾਕੇ ਤੇ ਬਚਾਉ ਰਿਹਾ।
ਤਾਗੇ ਤੁਸੀਂ ਦੱਸੋ, ਮੇਰਾ ਤਾਂ ਠੀਕ ਆ।
ਮੈਂ ਤਾਂ ਠੀਕ ਦਾ ਦਾਤ ਜਮਾ। ਮੇਰੀਆਂ ਦੇਖਣ ਵਾਲੇ ਆਪਣੇ ਚਾਹਵਾਨ ਨੇ ਜਿਹੜੇ ਸਨੈਪਾਂ ਉਹਨਾਂ ਨੇ ਦੇਖ ਲਈਆਂ ਰਾਤ।
ਮੇਰਾ ਵੀ ਠੀਕ ਦਾ। ਬਸ ਠੀਕ ਆ।
ਤੇਰੀਆਂ ਵੀ ਸਨੈਪਾਂ ਦੇਖੀਆਂ ਜਦ ਕਹਿੰਦਾ ਮੈਂ ਤਾਂ ਠੀਕ ਆ, ਤੂੰ ਦੇਖ ਆਪਣਾ, ਮੈਂ ਤਾਂ ਬਿਲਕੁਲ
ਲੈ ਲੈ। ਬਸ ਠੀਕ ਆ ਫਿਰ, ਕੋਈ ਗੱਲ ਨਹੀਂ, ਆਪਾਂ ਠੀਕ ਆ। ਇਹਦਾ ਕਿ ਹਾਸੀ ਮਜ਼ਾਕ ਆ ਯਾਰ, ਚੱਲੀ ਜਾਂਦਾ।
ਅੱਜੇ ਕਰਾ ਦੇਣਾ ਤਾਗੇ ਦਾ।
ਤੇਰੇ ਤਾਕੇ ਕਿਵੇਂ ਐ?
ਇਹਦਾ ਪਾੜ ਦੇ।
ਆਪਣੇ ਤਾਗੇ ਦਾ ਸਿੱਧੇ ਦਾ ਕੋਈ ਚੱਕਰ ਨਹੀਂ ਹੈਗਾ।
ਨਾ ਚਲੋ ਠੀਕ ਹੈ GOGI, ਫਿਰ ਅਸੀਂ ਚੱਲੇ। ਚਲਾ ਆ ਜਾਓ ਫਿਰ ਟਾਈਮ ਨਾਲ। ਡਿੰਪਿਆ ਚ ਆ ਜਾ ਤੂੰ, ਇੱਥੇ ਕੀ ਕਰਨਾ, ਉਰੇ ਕੋਈ ਕੰਮ ਨਹੀਂ, ਤੂੰ ਚਲਾ ਚੱਲੀ ਮੇਰੇ ਨਾਲ, ਮੈਂ ਇਹਨੂੰ ਲੈ ਚੱਲਣ ਨਾਲੇ। ਚੱਲ ਠੀਕ ਹੈ, ਆਰਾਮ ਨਾਲ ਬੀਜੀ ਚੱਲੀ, ਇੰਨਾ ਨਾ ਭਜਾਈ, ਠੀਕ ਹੈ।